ਇੱਕ ਐਸਾ ਇਨਸਾਨ ਜਿਸਨੇ ਬੋਤਲ ਵਿੱਚ ਵੇਚਿਆ ਆਪਣਾ ਚੰਗਾ ਸਮਾਂ ਤੇ ਆਪ ਹੀ ਕੁਝ ਆਪਣੇ ਕਾਰਨਾਂ ਕਰਕੇ ਬਣ ਬੈਠਿਆ ਮਾੜੀ ਖਬਰ। ਸੋ ਕੱਲ੍ਹ ਤੱਕ ਸੀ ਕਰੋੜਾਂ ਦਾ ਮਾਲਕ ਤੇ ਅੱਜ ਅਦਾਲਤਾਂ ਵਿੱਚ ਬਣਿਆ ਬੈਠਾ ਹੈ ਗੁਨਹਗਾਰ। ਕਹਾਣੀ ਹੈ ਉਸ ਕਿੰਗ ਦੀ ਜਿਸ ਨੇ ਦਿਖਾਇਆ ਕਿ ਪੈਸਾ ਕੀ ਚੀਜ਼ ਹੈ। ਸੋ ਬਾਅਦ ਵਿੱਚ ਆਪ ਹੀ ਸਾਬਤ ਕਰ ਦਿੱਤਾ ਕਿ ਜੇਕਰ ਅਹੰਕਾਰ ਸਿਰ ਨੂੰ ਚੜ੍ਹ ਜਾਵੇ ਤਾਂ ਰਾਜਾ ਤੋਂ ਰੰਕ ਬਣਦਿਆਂ ਵੀ ਟਾਈਮ ਨਹੀਂ ਲੱਗਦਾ। ਸੋ ਆਓ ਸਾਰੀ ਵੀਡੀਓ ਧਿਆਨ ਦੇ ਨਾਲ ਆਪਾਂ ਸਮਝਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ Ks reaction videos channel ਦੇ ਉੱਪਰ। ਦੋਸਤੋ, ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਭਾਰਤ ਵਿੱਚ ਸਭ ਤੋਂ ਅਮੀਰ ਕੌਣ ਹੈ, ਤਾਂ ਤੁਹਾਡੀ ਨਿਗਾਹ ਅਡਾਨੀ ਤੇ ਅੰਬਾਨੀ ਇਹਨਾਂ ਵੱਲ ਜਾਵੇਗੀ। ਪਰ ਜੇਕਰ ਪੁੱਛਾਂ ਕਿ ਭਾਰਤ ਦਾ ਸਭ ਤੋਂ ਵੱਡਾ ਉਦਯੋਗਪਤੀ ਕੌਣ ਆ, ਤਾਂ ਤੁਹਾਡੀ ਨਜ਼ਰ ਦੇ ਵਿੱਚ, ਦਿਮਾਗ ਦੇ ਵਿੱਚ ਸਾਫ਼-ਸਾਫ਼ ਇੱਕੋ ਲਫ਼ਜ਼ ਆਵੇਗਾ, ਵਿਜੇ ਮਾਲਿਆ। ਜੀ ਹਾਂ, ਵਿਜੇ ਮਾਲਿਆ। ਸੋ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਵੈਸਟ ਬੰਗਾਲ ਕਲਕੱਤਾ ਵਿੱਚ ਇੱਕ ਵਿਠਲ ਮਾਲਿਆ ਨਾਮ ਦਾ ਬੰਦਾ ਰਹਿੰਦਾ ਹੈ। ਸੋ ਇਹਨਾਂ ਦੇ ਘਰ ਇੱਕ ਬੱਚਾ ਜਨਮ ਲੈਂਦਾ ਹੈ ਜਿਸ ਦਾ ਨਾਮ ਰੱਖਿਆ ਜਾਂਦਾ ਹੈ ਵਿਜੇ ਮਾਲਿਆ। 18 ਦਸੰਬਰ 1955 ਵਿਜੇ ਮਾਲਿਆ ਦਾ ਜਨਮ ਵੈਸਟ ਬੰਗਾਲ ਕਲਕੱਤਾ ਵਿੱਚ ਹੁੰਦਾ ਹੈ। ਸੋ ਇਹਨਾਂ ਦੇ ਪਿਤਾ ਵਿਠਲ ਮਾਲਿਆ ਯੂਵੀ ਗਰੁੱਪ ਦੇ ਮਾਲਕ ਸਨ। ਸੋ ਇਹਨਾਂ ਦੀ ਰੁਚੀ ਵੀ ਬਚਪਨ ਤੋਂ ਬਿਜ਼ਨਸ ਵੱਲ ਸੀ। ਸੋ ਕਲਕੱਤਾ ਯੂਨੀਵਰਸਿਟੀ ਤੋਂ ਪੜ੍ਹਾਈ ਪੂਰੀ ਕਰਕੇ 28 ਸਾਲ ਦੀ ਉਮਰ ਵਿੱਚ ਯੂਵੀ ਗਰੁੱਪ ਦੇ ਚੇਅਰਮੈਨ ਬਣੇ। ਸੋ ਇਹਨਾਂ ਦੀ ਪਹਿਚਾਣ ਲੀਕਰ ਇੰਡਸਟਰੀ ਬਾਦਸ਼ਾਹ ਦੇ ਤੌਰ ਤੇ ਬਣੀ। ਸੋ ਕਿੰਗਫਿਸ਼ਰ ਦਾ ਨਾਮ ਇਹਨਾਂ ਨੇ ਦੁਨੀਆ ਭਰ ਵਿੱਚ ਚਮਕਾ ਦਿੱਤਾ ਸੀ। ਸੋ ਇਹਨਾਂ ਨੇ 2005 ਦੇ ਵਿੱਚ ਵੀ ਆਪਣਾ ਕਿੰਗਫਿਸ਼ਰ ਏਅਰਲਾਈਨ ਸ਼ੁਰੂ ਕੀਤੀ। ਸੋ ਇਹ ਆਪਣੀ ਲਗਜ਼ਰੀ ਲਾਈਫ, ਆਲੀਸ਼ਾਨ ਮਕਾਨ ਤੇ ਚੰਗੇ ਬ੍ਰਾਂਡ ਕਰਕੇ ਜਾਣੇ ਜਾਂਦੇ ਸਨ। ਸੋ ਸ਼ੁਰੂ ਵਿੱਚ ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਛੇਤੀ ਹੀ ਕਿੰਗਫਿਸ਼ਰ ਨੂੰ ਵੱਡੇ ਘਾਟੇ ਪੈਣ ਲੱਗੇ ਤੇ 2008 ਤੱਕ ਏਅਰਲਾਈਨ ਦੇ ਉੱਪਰ ਵੀ ਭਾਰੀ ਕਰਜ਼ਾ ਚੜ੍ਹ ਚੁੱਕਿਆ ਸੀ। ਸੋ ਇਹਨਾਂ ਨੇ 17 ਬੈਂਕਾਂ ਤੋਂ ਲਗਭਗ 9000 ਕਰੋੜ ਰੁਪਇਆ ਲੋਨ ਲਏ ਹੋਏ ਸਨ। ਸੋ ਇਹਨਾਂ ਦੇ ਉੱਪਰ ਕਈ ਲੋਨ ਤਾਂ ਇਹਨਾਂ ਦੇ ਬ੍ਰਾਂਡ ਦੇ ਕੇ, ਲਗਜ਼ਰੀ ਲਾਈਫ ਦੇ ਕੇ ਬਿਨਾਂ ਗਰੰਟੀ ਤੋਂ ਦਿੱਤੇ ਹੋਏ ਸਨ। ਸੋ 2012 ਦੇ ਵਿੱਚ ਕਿੰਗਫਿਸ਼ਰ ਕੰਪਨੀ ਸੀ ਜਿਹੜੀ, ਉਹ ਬੰਦ ਹੋ ਜਾਂਦੀ ਹੈ, ਪਰ ਇਹਨਾਂ ਨੇ ਲੋਨ ਭਰਨ ਦੀ ਬਜਾਏ ਭਾਰਤ ਨੂੰ ਛੱਡ ਕੇ ਜਾਣਾ ਸਹੀ ਸਮਝਿਆ। ਤੁਸੀਂ ਸੋਚੋ, ਇਹਨਾਂ ਦੇ ਉੱਪਰ ਬੈਂਕ ਫਰਾਡ ਤੇ ਹੋਰ ਵੀ ਵੱਡੇ ਵੱਡੇ ਆਰੋਪ ਲੱਗੇ ਹੋਏ ਸਨ। ਇਹ ਬੰਦਾ ਕਿਸ ਹੱਦ ਤੱਕ ਡਿੱਗ ਸਕਦਾ ਹੈ? ਇਹਨਾਂ ਦੇ ਉੱਪਰ ਈਡੀ, ਸੀਬੀਆਈ ਨੇ ਕੇਸ ਦਰਜ ਕੀਤਾ। ਇਸੇ ਕਰਕੇ ਇਹਨਾਂ ਨੇ 2 ਮਾਰਚ 2016 ਨੂੰ ਚੁੱਪਚਾਪ ਭਾਰਤ ਛੱਡ ਕੇ ਤੇ ਲੰਡਨ ਵੱਲ ਚਲੇ।
ਭਾਰਤ ਸਰਕਾਰ ਨੇ ਇਹਨਾਂ ਦੇ ਉੱਪਰ ਲੌਕਆਊਟ ਨੋਟਿਸ ਵੀ ਕੱਢਿਆ, ਪਰ ਇਹ ਸਾਫ਼-ਸਾਫ਼ ਇਮੀਗ੍ਰੇਸ਼ਨ ਤੋਂ ਬਚ ਕੇ ਚਲੇ ਜਾਂਦੇ ਹਨ। ਸੋ ਭਾਰਤ ਸਰਕਾਰ ਇਹਨੂੰ ਵਾਪਸ ਲਿਆਉਣ ਲਈ ਕੋਰਟ ਵਿੱਚ ਕੇਸ ਅਪਲਾਈ ਕਰਦੀ ਹੈ, ਪਰ ਵਿਜੇ ਮਾਲਿਆ ਦਾ ਕਹਿਣਾ ਸੀ ਕਿ ਮੈਂ ਭਗੌੜਾ ਨਹੀਂ ਹਾਂ, ਮੈਂ ਬਿਜ਼ਨਸ ਦਾ ਸ਼ਿਕਾਰ ਹੋਇਆ ਹਾਂ। ਪਰ ਕੋਰਟ ਵਿੱਚ ਭਾਰਤ ਸਰਕਾਰ ਵੱਲੋਂ ਸਬੂਤ ਦਿੱਤੇ ਗਏ ਗਲਤ ਖਾਤਿਆਂ ਦੀ ਜਾਣਕਾਰੀ ਤੇ ਨਕਲੀ ਕਾਗਜ਼। ਸੋ 2018 ਦੇ ਵਿੱਚ ਮਿਹਨਤ ਨੂੰ ਬੂਰ ਪੈਂਦਾ ਹੈ ਤੇ ਕੋਰਟ ਵੱਲੋਂ ਐਕਸਟ੍ਰੈਡੀਸ਼ਨ ਦੀ ਅਨੁਮਤੀ ਦਿੱਤੀ ਜਾਂਦੀ ਹੈ। ਸੋ ਭਾਰਤ ਸਰਕਾਰ ਨੇ ਸਾਰੇ ਵਿਜੇ ਮਾਲਿਆ ਦੇ ਕਾਲੇ ਚਿੱਠਿਆਂ ਦੇ ਸਬੂਤ ਕੋਰਟ ਵਿੱਚ ਰੱਖੇ, ਪਰ ਕੇਸ ਅਜੇ ਵੀ ਲਟਕ ਰਿਹਾ ਸੀ, ਕਿਉਂਕਿ ਵਿਜੇ ਮਾਲਿਆ ਲੰਡਨ ਦੇ ਵਿੱਚ ਖੁੱਲ੍ਹੇਆਮ ਘੁੰਮ ਰਿਹਾ ਸੀ ਤੇ ਵਿਜੇ ਮਾਲਿਆ ਨੇ ਬੈਂਕਾਂ ਨੂੰ ਪੈਸਾ ਜਿਹੜਾ ਵਾਪਸ ਦੇਣ ਦੀ ਗੱਲ ਕੀਤੀ, ਪਰ ਉਹਦੇ ਉੱਪਰ ਵੀ ਕੁਝ ਸ਼ਰਤਾਂ ਰੱਖੀਆਂ। ਭਾਰਤ ਸਰਕਾਰ ਵੱਲੋਂ ਇਹਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਗਿਆ ਹੈ। ਇਹਦੀਆਂ ਕਈ ਸੰਪਤੀ ਤੇ ਪ੍ਰਾਪਰਟੀਆਂ ਨੂੰ ਕਬਜ਼ੇ ਵਿੱਚ ਲੈ ਲਿਆ, ਪਰ ਭਾਰਤ ਸਰਕਾਰ ਨੂੰ ਅਜੇ ਵੀ ਆਪਣਾ ਪੂਰਾ ਪੈਸਾ ਵਾਪਸ ਨਹੀਂ ਮਿਲਿਆ। ਸੋ ਤੁਸੀਂ ਸੋਚੋ ਕਿ ਕਿੰਗਫਿਸ਼ਰ ਗੁੱਡ ਟਾਈਮ ਕਹੇ ਜਾਣ ਵਾਲੇ ਬੰਦੇ ਨੂੰ ਅੱਜ ਦੇਸ਼ ਦਾ ਭਗੌੜਾ ਉਦਯੋਗਪਤੀ ਕਿਹਾ ਜਾਂਦਾ ਹੈ। ਸੋ ਤੁਸੀਂ ਵੀ ਕਮੈਂਟਾਂ ਵਿੱਚ ਆਪਣੇ ਵਿਚਾਰ ਦਿਓ। ਜੇਕਰ ਸਾਡੇ ਚੈਨਲ ਦੇ ਉੱਪਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਜੇਕਰ ਤੁਸੀਂ ਦੱਸਿਓ ਕਿ ਵੀਡੀਓ ਵਿੱਚ ਕੋਈ ਗਲਤੀ ਹੋਵੇ ਤਾਂ ਅੱਗੇ ਵਾਸਤੇ ਅਸੀਂ ਉਸ ਨੂੰ ਦਰੁਸਤ ਕਰ ਸਕੀਏ। ਵੀਡੀਓ ਦੇਖਣ ਲਈ ਧੰਨਵਾਦ।